ਤਾਜਪੁਰ ਰੋਡ ਤੇ ਆ ਰਹੀ ਸਮੱਸਿਆ ਦਾ ਮੇਅਰ ਦੇ ਵੱਲੋਂ ਹੱਲ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਤਾਜਪੁਰ ਰੋਡ ਤੇ ਸ਼ਨੀ ਮੰਦਿਰ ਦੇ ਬਾਹਰ ਕੁਝ ਵਿਅਕਤੀਆਂ ਦੇ ਵੱਲੋਂ ਦਰਅਸਲ ਗੋਬਰ ਸੁੱਟ, ਜਿਸ ਦੇ ਵਿਰੁੱਧ ਦੇ ਵਿੱਚ ਮੁਹੱਲਾ ਨਿਵਾਸੀਆਂ ਤੇ ਸ਼ਨੀ ਮੰਦਿਰ ਦੇ ਪ੍ਰਧਾਨ ਦੇ ਵੱਲੋਂ ਤਾਜਪੁਰ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਸਬੰਧ ਦੇ ਵਿੱਚ ਨਗਰ ਨਿਗਮ ਦੀ ਮੇਅਰ ਮੈਡਮ ਇੰਦਰਜੀਤ ਕੌਰ ਦੇ ਵੱਲੋਂ ਸਮੱਸਿਆ ਦਾ ਹੱਲ ਕਰਨ ਲਈ ਮੌਕੇ ਤੇ ਅਧਿਕਾਰੀਆਂ ਨੂੰ ਬੁਲਵਾ ਕੇ ਤਾਜਪੁਰ ਰੋਡ ਤੇ ਆ ਰਹੀ ਸਮੱਸਿਆ ਦਾ ਮੌਕੇ ਤੇ ਹੱਲ ਕਰਵਾਇਆ। ਇਸ ਮੌਕੇ ਉਹਨਾਂ ਦੇ ਨਾਲ ਕੌਂਸਲਰ ਅਸ਼ਵਨੀ ਸ਼ਰਮਾ ਤੇ ਕਾਰਪੋਰੇਸ਼ਨ ਦੇ ਅਧਿਕਾਰੀ ਐਸਡੀਓ ਤੇ ਜੇਈ ਵੀ ਸ਼ਾਮਲ ਸਨ। ਤੇ ਆਓ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਬਸ ਠੀਕ ਹੈ, ਨੇੜੇ ਲੈ।
ਉਹਦੇ ਨਾਲ ਦੋ ਟਿੱਪਰ ਖੜੇ ਆ ਜੀ, ਉਹ ਦੇਖੋ ਸੀਐਸਆਰ। ਉਹ ਦੋ ਟਿੱਪਰਾਂ ਨੂੰ ਆਪਾਂ ਜੀ ਹਟਾ ਦਿੱਤਾ ਨਾ।
ਇੱਕ ਢੇਰ ਵੀ ਦਿਖਾਉਣਾ, ਦਿਖਾਵਾਂ ਢੇਰ?
ਇਹਦਾ ਚਾਰ ਦੀਵਾਰੀ ਦੇ ਅੰਦਰ
ਮੇਰੇ ਨਾਲ ਤਾਂ ਗੱਲ ਹੀ ਨਹੀਂ ਹੋਈ। ਮੈਨੂੰ ਤਾਂ ਇਹ ਨਹੀਂ ਪਤਾ ਵੀ ਇਹਨਾਂ ਨੇ ਜਗ੍ਹਾ ਚੂਜ਼ ਕੀਤੀ ਹੈ ਗੋਹਾ ਸੁੱਟਣਾ, ਸਾਨੂੰ ਤਾਂ ਨੌਲੇਜ ਹੀ ਨਹੀਂ ਹੈ ਕਿ
ਚਾਰ ਦੀਵਾਰੀ ਦੇ ਅੰਦਰ ਹੋ ਕੇ ਦਾ ਮੈਟਰ ਆ। ਮੈਂ ਪਹਿਲਾਂ ਬਰਸਾਤਾਂ ਨਹੀਂ ਹੋਈਆਂ, ਜਿਹੜੀ
ਔਰ ਮੈਂ ਇਹਨਾਂ ਨੂੰ ਰੋਜ਼ ਕਹਿ ਰਿਹਾ ਔਰ ਮੈਂ ਤਕਰੀਬਨ ਰੋਜ਼ ਰੋਜ਼ ਕਹਿ ਰਿਹਾ ਜੀ, ਉੱਥੋਂ ਗੋਹਾ ਚੱਕੋ ਜੀ, ਗੋਹਾ ਚੱਕੋ।
ਤੁਹਾਨੂੰ ਕਹਾਂ ਨਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਕਿ ਘੱਟੋ ਘੱਟ 5 ਮਿੰਟ ਜ਼ਿਆਦਾ ਸਭ ਤੋਂ ਵੱਡੀ ਮੁਸ਼ਕਲ ਨਾ ਸਾਨੂੰ ਕੱਲ੍ਹ ਜਿਹੜੀ ਹੋਈ ਹੈ, ਤੇ ਕੱਲ੍ਹ ਮਿੱਟੀ ਲਗਾ ਦਿੱਤੀ ਹੈ। ਇਹਨੇ ਚੱਕ ਕੇ ਸਾਰਾ ਤੋੜਦਾ ਵਾ। ਇਹਨੇ ਚੱਕ ਕੇ
7 ਸਾਲ ਹੋ ਗਏ ਇਹਨੂੰ ਬੰਦੇ ਨੂੰ ਕਰਦੇ।
ਇਹਨੇ ਕੱਲ੍ਹ ਖੋਲਤਾ ਬੰਦ ਸਾਰਾ, ਇੱਥੇ ਸਾਰਾ ਰੋਡ
ਕੁਛ ਨਾ ਕੋਈ ਤਾਂ ਸ਼ਰਾਰਤੀ ਅਨਸਰ ਹੋਏ, ਅਦਰਵਾਈਜ਼ ਜੇ ਮੈਂ ਗੱਲ ਕਰਾਂ ਨਾ, ਤੁਸੀਂ ਇੱਥੇ ਮੌਜੂਦ ਹੋ, ਅਸੀਂ ਵੀ ਸਾਡੇ ਪ੍ਰਸ਼ਾਸਨ ਦੇ ਦੇਖ ਲਓ, ਜੇਈ, ਐਸਡੀਓ, ਐਕਸੀਅਨ, ਕੱਲ੍ਹ ਰਾਤ ਨੂੰ ਜਿੱਦਾਂ ਹੀ ਕਾਲ ਆਈ ਹੈ, ਹੋਇਆ, ਤੁਸੀਂ ਮੈਨੂੰ ਦੱਸੋ, ਉਸੇ ਵੇਲੇ ਹੱਲ ਨਹੀਂ ਹੋਇਆ, ਕਿੰਨਾ ਹੋ ਸਕਦਾ ਸੀ? ਅਸੀਂ ਤਾਂ ਹਮੇਸ਼ਾ ਪਬਲਿਕ ਲਈ ਖੜੇ ਹਾਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਇੱਥੇ ਕੋਲ ਨਹੀਂ ਸੀ, ਮੈਂ ਉਹੀ ਤੁਹਾਨੂੰ ਦੱਸਦੀ ਸਾਨੂੰ।
ਆਪਣੇ ਅਫਸਰਾਂ ਨੂੰ ਵੀ ਇਹ ਪਤਾ ਵੀ ਆਪਾਂ ਰੋਡ ਤੇ
ਨਹੀਂ, ਰੋਡ ਦਾ ਨਹੀਂ, ਇਹ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਵੀ ਇਹਨਾਂ ਨੂੰ ਇਹੀ ਗੱਲ ਹੋ ਰਹੀ ਸੀਗੀ। ਤਾਂ ਇਹ ਕਹਿੰਦੇ ਕਿ ਪਿੱਛੇ ਜਿਹੜੇ ਬਾਰਿਸ਼ ਹੋਣ ਕਰਕੇ ਉਹ ਮਿਕਸ ਹੋ ਕੇ ਪਾਣੀ 'ਚ ਕਨਵਰਟ ਹੋ ਗਿਆ ਜੀ। ਇੱਥੇ ਵੀ ਇਹ ਪਾਣੀ ਦਾ ਫਲੋ ਢਲਾਣ ਏਦਾਂ ਧੂੰਆਂ ਤੋਂ ਹੁੰਦਾ ਗਿਆ।
ਜਿਹੜੇ ਬੰਦੇ ਨੇ ਮਿੱਟੀ ਲਾਈ ਹੈ,
ਨਹੀਂ, ਉਹਨਾਂ ਤੇ ਆਪਾਂ ਹੁਣੇ ਕਾਰਵਾਈ ਕਰਵਾ ਰਹੇ ਹਾਂ।
ਜਿਹੜੇ ਬੰਦੇ ਨੁਕਸਾਨ ਕਰ ਰਹੇ, ਸਰਕਾਰ।
ਦਾ ਵੀ ਕਰ ਰਹੇ, ਸਾਡਾ ਵੀ ਕਰ ਰਹੇ ਆ। ਅਸੀਂ ਸਰਕਾਰ ਦੇ ਖਿਲਾਫ ਬੈਠੇ ਹਾਂ ਨਾ, ਕਿਉਂ ਬੈਠੇ ਹਾਂ? ਕਿਉਂਕਿ ਸਾਡਾ ਨੁਕਸਾਨ ਹੋਇਆ, ਸਾਡੇ ਭਗਤਾਂ ਦਾ ਨੁਕਸਾਨ ਹੋਇਆ, ਪਰ
ਦੇਖੋ,
ਪੰਡਿਤ ਜੀ, ਬਰਸਾਤ ਤੋਂ ਪਹਿਲਾਂ ਦੱਸੋ, ਕਦੇ ਦਿੱਕਤ ਨਹੀਂ ਆਈ ਨਾ ਤੁਹਾਨੂੰ?
ਕੀਤਾ ਕਿੰਨੇ ਆ?
ਤੋਂ ਪਹਿਲਾਂ
ਕਦੇ ਪ੍ਰੋਬਲਮ ਹੀ ਨਹੀਂ ਆਈ।
ਅਸੀਂ ਆਪ ਇਸ ਚੀਜ਼ ਨੂੰ ਪ੍ਰੋਪਰ ਵੇ।
ਪਰ ਤੁਸੀਂ ਇਹਨੂੰ ਪਲੀਜ਼ ਨਾ ਇੱਥੋਂ ਰਿਮੂਵ ਕਰਾਓ, ਪਿੱਛੇ ਐਡਾ ਵੱਡਾ ਪਲਾਟ ਉੱਥੇ ਕਰਾ ਦਿਓ।
ਕਿਰਾ ਕਿਰਾ
ਨੰਬਰਦਾਰ ਨੂੰ ਜੀ ਮੈਂ ਖੁਦ 6 ਦਿਨ ਪਹਿਲਾਂ ਗਿਆ ਹੈਗਾ ਵੀ ਯਾਰ, ਇੱਥੇ ਗੰਦ ਕੀਤਾ ਬਹੁਤ ਹੁੰਦਾ, ਪਾਣੀ ਬਹੁਤ ਆਉਂਦਾ ਹੈਗਾ।
ਵਿਜੇ ਜੀ, ਸਤਿ ਸ਼੍ਰੀ ਅਕਾਲ ਜੀ। ਵਿਜੇ ਜੀ, ਮੈਂ ਨਾ ਇੱਥੇ ਖੜੀ ਹਾਂ ਤਾਜਪੁਰ ਰੋਡ ਤੇ ਸ਼ਨੀ ਮੰਦਿਰ ਦੇ ਨਾਲ। ਆਪਣੀ ਨਾ ਗਵਰਨਮੈਂਟ ਲੈਂਡ ਹੈਗੀ ਹੈ ਔਰ ਉਸ ਲੈਂਡ ਦੇ ਉੱਤੇ ਨਾ ਐਨਕਰੋਚਮੈਂਟ ਹੋਈ ਹੋਈ ਹੈ। ਮੈਨੂੰ ਇਮੀਡੀਏਟ ਬੇਸਿਸ ਤੇ ਐਨਕਰੋਚਮੈਂਟ ਖਾਲੀ ਚਾਹੀਦੀ ਹੈ।
ਉਹ ਟਿੱਪਰ ਤੋਂ ਚੁਕਾ ਲਓ ਉਹਨਾਂ ਨੂੰ, ਆਪਾਂ ਪ੍ਰੋਪਰ ਕਾਫੀ ਇਹ ਸਾਰੀ ਮੇਰੀ ਗੱਲ ਹੋ ਗਈ।
ਹਾਂਜੀ, ਮੈਂ ਤੁਹਾਨੂੰ ਕਰੰਟ ਲੋਕੇਸ਼ਨ ਪਾ ਰਹੀ ਹਾਂ।
ਆਪਣੇ ਕੋਲ ਹੁਣ ਚਾਰ ਪੰਜ ਟਿੱਪਰ ਆ ਰਹੇ ਆ, ਇਹਨੂੰ ਚੁਕਾ ਲਿਓ।
ਮੈਨੂੰ ਇਮੀਡੀਏਟ ਬੇਸਿਸ ਤੇ ਇਹ ਜਿਹੜੀ ਐਨਕਰੋਚਮੈਂਟ ਇੱਥੇ ਹੋਈ ਹੋਈ ਹੈ, ਇਹਦਾ ਹੱਲ ਕਰਕੇ ਦਿਓ।
ਕੀ ਹਾਲ ਚਾਲ ਹੈ?
ਠੀਕ ਹੈ, ਲੋ ਤੁਹਾਡੀ ਐਨਕਰੋਚਮੈਂਟ ਦਾ ਵੀ ਹੱਲ ਕਰ
ਅੱਛਾ ਅੱਛਾ,
ਬਸ ਤੁਹਾਡਾ ਬਹੁਤ ਬਹੁਤ ਧੰਨਵਾਦ।
ਦਿਓ। ਅਸੀਂ ਤਾਂ ਹਮੇਸ਼ਾ ਤੁਹਾਡੇ ਲਈ ਖੜੇ ਹਾਂ ਜੀ, ਤੁਸੀਂ ਇੱਕ ਅੱਧਾ ਫੋਨ ਕਰਕੇ ਤਾਂ ਦੇਖੋ।
ਅਸੀਂ ਸਾਰਿਆਂ ਲਈ ਖੜੇ ਹਾਂ, ਪਰ ਅਸੀਂ ਕਹਿੰਦੇ ਕਿ ਸਾਡੇ ਕੰਮ ਹੋ ਜਾਣੇ ਚਾਹੀਦੇ ਨੇ।
ਪੁੱਛੋ, ਕੱਲ ਅਨੀਲ ਜੀ ਦਾ ਫੋਨ ਆਇਆ, ਮੈਂ ਨਾਲ ਹੀ ਪੁੱਛੋ ਐਕਸ਼ਨ ਹੋਇਆ ਕਿ ਨਹੀਂ
ਬਿਲਕੁਲ ਜੀ।
ਸਾਡੇ ਆਹ ਦੇਖੋ, ਸਰਕਾਰੀ ਮੁਲਾਜ਼ਮ ਅੰਦਰ ਵਿਚਾਰੇ ਬਹਿ ਨਹੀਂ ਪਾ ਰਹੇ, ਇਹ ਵੀ ਵਿਚਾਰੇ ਪਰੇਸ਼ਾਨ ਨੇ,
ਹੋਇਆ।
ਪਰ ਇੱਕ ਚੀਜ਼
ਪਰ ਬੋਲ ਨਹੀਂ ਸਕਦੇ ਇਹ ਲੋਕ।
ਗੱਲ ਉਹੀ ਹੈ ਨਾ ਜੀ, ਥੋੜਾ ਬਰਸਾਤ ਕਰਕੇ ਹੋ ਗਿਆ ਹੈ ਔਰ ਕੁਛ ਆਹ ਦੇਖੋ, ਜਿਹੜਾ ਬੰਦਾ ਬੈਠਿਆ ਜਿਹਨੇ ਸਭ ਤੋਂ ਵੱਡਾ ਇਹ ਕੰਮ
ਮੇਅਰ ਸਾਹਿਬ,
ਹਾਂ, ਨੁਕਸਾਨ ਕੀਤਾ
ਨੁਕਸਾਨ ਕੀਤਾ ਹੈ, ਉਹਨਾਂ ਦੇ ਉੱਤੇ ਪ੍ਰੋਪਰ ਐਕਸ਼ਨ ਹੋਊਗਾ। ਸਾਰੇ ਮੁਲਾਜ਼ਮ ਇੱਥੇ ਖੜੇ ਨੇ ਔਰ ਸਭ ਤੋਂ ਵੱਧ ਕੇ ਜ਼ਰੂਰੀ ਕੀ ਹੈ ਜੀ, ਤੁਸੀਂ ਪਰਸਨਲ ਨੰਬਰ ਵੀ ਸਾਡਾ ਨਾਲ ਰੱਖੋ। ਤੁਹਾਨੂੰ ਕਦੇ ਦਿੱਕਤ ਆਉਂਦੀ, ਹੁਣੇ ਵੀ ਰਾਤ ਨੂੰ ਫੋਨ ਕਰੋ, ਅਸੀਂ ਤਾਂ ਵੀ ਮੌਜੂਦ।
ਬਸ ਬਹੁਤ ਬਹੁਤ ਧੰਨਵਾਦ ਤੁਹਾਡਾ।
ਕੱਲ ਕਿਸੇ ਦੱਸੋ, 10 ਵਜੇ, 10 ਵਜੇ ਕੱਲ ਕੌਂਸਲਰ ਸਾਹਿਬ, ਮੇਰੀ ਗੱਲ ਹੋਈ ਇਹਨਾਂ ਨਾਲ, ਮੈਂ ਬਹੁਤ ਦੂਰ ਸੀ, ਨਹੀਂ ਤਾਂ ਮੈਂ ਆਪ ਪਹੁੰਚ ਜਾਣਾ ਸੀ।
ਸਾਡਾ ਆਹੀ ਕੰਮ ਆ ਜੀ, ਇਹਨੂੰ ਕਰ ਲਓ ਤੇ ਬੜੀ ਮਿਹਰਬਾਨੀ।
ਤੇ ਕੱਲ ਸਪੈਸ਼ਲੀ ਰਾਤ ਨੂੰ ਇਹ ਵੀ ਨਾਲ ਪਹੁੰਚੇ ਨੇ, ਅਨਿਲ ਜੀ ਨਾਲ ਗੱਲ ਹੋਈ, ਮੈਂ ਕਿਹਾ ਜੀ ਇਮੀਡੀਏਟ ਬੇਸਿਸ ਤੇ ਜੋ ਵੀ ਬਣਦਾ ਆਪਾਂ ਹੱਲ ਕਰ ਲਾਂਗੇ।
ਬਸ ਠੀਕ ਹੈ ਜੀ, ਇਹਨੂੰ ਪਰਮਾਨੈਂਟ ਇੱਥੋਂ ਹਟਵਾ ਦਿਓ ਤਾਂ ਬੜੀ ਮਿਹਰਬਾਨੀ ਹੈ ਤੁਹਾਡੀ।
ਜੀ, ਪਿਛਲੇ 6 ਮਹੀਨੇ ਤੋਂ ਕਦੇ ਕੋਈ ਦਿੱਕਤ ਨਹੀਂ ਆਈ, ਅੱਗੇ ਵੀ ਨਹੀਂ ਆਉਣ ਦਿਆਂਗੇ।
ਪਿੱਛੇ ਪਲਾਟ ਪਿਆ ਵਾ, ਜਾਂ ਤਾਂ ਹੋਵੇ ਇੱਧਰੋਂ ਬਾਉਂਡਰੀ ਕਰ ਦਿਓ, ਪਿੱਛੇ ਰਹਿ ਜਾਵੇ, ਉਧਰੋਂ ਵੀ ਹੈਗਾ ਰਸਤਾ ਪਾਈ ਜਾਣਾ।
ਕੋਈ ਗੱਲ ਨਹੀਂ ਬੇਟੇ ਜੀ, ਅੱਜ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਅੱਜ ਸਾਰਾ ਤੁਹਾਨੂੰ ਪੱਕਾ ਹੱਲ ਕਰਕੇ ਦਿਆਂਗੇ।
ਦੇਖੋ, ਮੈਂ ਇੱਕ ਰਿਕੁਐਸਟ ਕਰ ਰਿਹਾ, ਦੇਖੋ ਇੱਥੋਂ ਦੀ ਰਸਤਾ ਹੈਗਾ ਵਾ, ਤੁਹਾਡੇ ਜਿਵੇਂ ਪਿੱਛੇ ਨੇ ਅੱਗੇ ਚੱਲਿਆ ਜੀ। ਹੁਣ ਆਪਾਂ ਅਗਰ ਇਹਨੂੰ ਇੱਥੋਂ ਬਾਉਂਡਰੀ ਕਰ ਦਈਏ, ਉਹ ਪਿੱਛੇ ਸਿੱਧੀ ਅੱਗੇ ਰੋਡ ਤੇ ਆ ਗਈ ਨਾ ਇਹ।
ਜੀ ਪੰਡਤ ਜੀ, ਸਾਡੀ ਹੁਣੇ ਡਿਸਕਸ਼ਨ ਹੋ ਕੇ ਹਟੀ ਹੈ। ਆਪਾਂ ਪਿੱਛੋਂ ਰਸਤਾ ਕਲੀਅਰ ਕਰਵਾ ਰਹੇ ਹਾਂ, ਇਹਨੂੰ ਪਿੱਛੋਂ ਦੀ ਕਰ ਲੈਂਦੇ ਹਾਂ। ਅੱਵਲ ਤਾਂ ਇਹਦਾ ਅਸੀਂ ਕੁਝ ਪਰਮਾਨੈਂਟ ਹੱਲ ਹੋਰ ਹੀ ਸੋਚਿਆ ਹੋਇਆ ਆ, ਉਹ ਹੋ ਹੀ ਜਾਣਾ ਹੈ। ਕਈ ਵਾਰ ਤੁਹਾਨੂੰ ਪਤਾ ਇੰਸਟੈਂਟ ਨਹੀਂ ਹੋ ਪਾਉਂਦਾ। ਪਲੈਨਿੰਗ ਕਰਨ ਨੂੰ, ਵਧੀਆ ਪਲੈਨਿੰਗ ਕਰਨ ਨੂੰ ਤੇ ਇੰਪਲੀਮੈਂਟੇਸ਼ਨ ਥੋੜਾ ਜਿਹਾ ਸਮਾਂ ਲੱਗ ਜਾਂਦਾ, ਹੋਰ ਕੋਈ ਗੱਲ ਨਹੀਂ।
ਥੋੜਾ ਅੱਗੇ ਹੋ ਜਾਓ। ਆਪ
ਅਦਰਵਾਈਜ਼ ਆਪਣੀ ਜਨਤਾ ਦੇ ਨਾਲ ਜਿੰਨਾ ਅਸੀਂ ਵਾਕਫ ਹੋ ਇਸ ਚੀਜ਼ ਦੇ ਵੀ ਕਿਤੇ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ ਤਾਂ ਅਸੀਂ ਤਾਂ ਪਹਿਲ ਦੇ ਆਧਾਰ ਤੇ ਪਹੁੰਚ ਕੇ ਉਸ ਚੀਜ਼ ਦਾ ਹੱਲ ਕਰੀਦਾ।
ਮੇਅਰ ਸਾਹਿਬ, ਇੱਕ ਨਾ ਮਿਸ ਕਮਿਊਨੀਕੇਸ਼ਨ ਇੱਕ ਗੈਪ ਹੈ।
ਹਾਂ, yes,
gap ਇਸ ਕਰਕੇ ਹੈ ਕਿਉਂਕਿ ਜਿਵੇਂ ਤੁਹਾਡੇ ਨਾਲ ਵੀ ਗੱਲ ਹੋਈ ਸੀਗੀ ਤੇ ਤੁਸੀਂ ਕਿ ਆਪਾਂ ਕਿਹਾ ਕਿ ਵੀ ਇਹ ਜੋ ਵੀ ਗੋਬਰ ਸੁੱਟ ਰਹੇ ਨੇ ਤੇ ਜਿਵੇਂ ਤੁਸੀਂ ਦੱਸੋ ਵੀ ਇੱਕ minute, ਨਹੀਂ ਠੀਕ ਹੈ, it's okay ma'am, ਮੇਰੀ ਗੱਲ ਪੂਰੀ ਹੋ ਲੈਣ ਦਿਓ।
this is a government place.
ਜਿਵੇਂ ਹੁਣ ਐਸਡੀਓ ਸਾਹਿਬ ਨਾਲ ਗੱਲ ਕਰਦੇ ਆ, ਖਹਿਰਾ ਸਾਹਿਬ ਨਾਲ ਗੱਲ ਕੀਤੀ ਹੈ, ਕਹਿੰਦੇ ਜੀ ਮੈਂ ਇਹਨਾਂ ਨੂੰ ਹੁਣ ਆਹ ਜਗ੍ਹਾ ਨਹੀਂ ਮੈਂ ਹੀ ਦਿੱਤੀ ਸੀ ਤੇ ਹੁਣ ਮੈਂ ਇਹਨਾਂ ਨੂੰ ਮਨਾ ਕਰ ਦਿੰਦਾ ਕਿ ਮੈਂ ਕੋਈ ਹੋਰ ਜਗ੍ਹਾ ਇਹਨਾਂ ਨੂੰ ਦੇ ਦਾਂਗਾ।
ਬਿਲਕੁਲ।
ਜਦੋਂ ਆਪਾਂ ਆਫੀਸਰ ਵੀ ਜਦ ਨਾਲ ਰੱਖ ਕੇ ਉਹਨਾਂ ਨੂੰ ਕਹਿ ਦੇਣਗੇ ਜੀ ਸੁੱਟੋ ਇੱਥੇ, ਫਿਰ ਤਾਂ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ।
ਦੇਖੋ, ਸੁੱਟਣ ਪੁੱਛਣਾ ਤਾਂ ਅਸੀਂ ਹੀ ਕਿਹਾ।
ਇੱਕ ਮਿੰਟ ਆਪਾਂ ਜਸਟ ਸਰ, ਮੇਰੀ ਐਸਡੀਓ ਸਾਹਿਬ, ਆਪਾਂ ਨਾ ਇੱਕ ਚੀਜ਼ ਪਹਿਲਾਂ ਵੀ ਦੇਖ ਲਈਏ ਕਿ ਇੱਥੇ ਨਹੀਂ ਯਾਰ, ਕਿਤੇ ਹੋਰ ਦੇ ਦਈਏ।
ਮੈਂ ਇੱਕ ਛੋਟੀ ਸਬਮਿਸ਼ਨ
ਮੇਰੀ ਗੱਲ
ਯਾਰ, ਇਸ ਚੀਜ਼ ਦਾ
ਦਿੰਦਾ।
ਅਨਿਲ ਜੀ,
ਹਾਂ,
ਪ੍ਰੋਪਰ ਹੋਏਗਾ, ਮੇਅਰ ਸਾਹਿਬ ਆਪ ਆ ਗਏ,
ਪ੍ਰੋਪਰ
ਤੁਸੀਂ
ਐਮਐਲਏ
ਹੱਲ ਕਰਕੇ
ਮਤਲਬ
ਮੈਂ
ਦੇਵਾਂਗੇ।
ਸਾਹਿਬ ਨਾਲ ਗੱਲ ਹੋ ਚੁੱਕੀ ਹੈ
ਸਬਮਿਸ਼ਨ ਦਿੰਦਾ।
ਪਿਛਲੇ 6
ਗੈਪ ਨਾ ਰਵੇ ਜੀ ਕਿਸੇ ਚੀਜ਼
ਇਸ ਚੀਜ਼ ਦਾ ਸਾਰਾ।
ਮੈਂ ਸਬਮਿਸ਼ਨ
ਦੇ ਵਿੱਚ।
ਚੱਲ ਬਈ ਚੱਲ।
ਦਿੰਦਾ, ਮੈਂ ਸਬਮਿਸ਼ਨ ਦਿੰਦਾ ਭਰਦਵਾਜ ਜੀ, ਗੱਲ ਸੁੱਟਣ ਦੇ ਵਿੱਚ ਦਿੱਕਤ
ਆਪਾਂ ਹਰ ਇੱਕ ਚੀਜ਼ ਵਧੀਆ ਕਰਕੇ ਦੇਵਾਂਗੇ।
ਬਾਕੀ ਪੰਡਤ ਜੀ, ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ।
ਨਹੀਂ ਆ ਰਹੀ, ਦਿੱਕਤ ਲਿਫਟਿੰਗ ਵਿੱਚ ਆਈ ਹੈ ਡਿਊ ਟੂ ਰੇਨ।
ਮੇਅਰ ਸਾਹਿਬ ਬਹੁਤ ਵਧੀਆ ਨੇ, ਤੁਹਾਡੇ ਐਮਐਲਏ ਸਾਹਿਬ ਬਹੁਤ ਵਧੀਆ।
ਮੇਰਾ ਮਕਸਦ ਕਿ ਯਾਰ ਸਾਡੇ
ਆਪਾਂ ਵੀ ਸ਼ਰਮੇ ਆ ਧਰਮ ਦੇ ਨਾਮ ਤੇ, ਸਾਰਾ ਕੁਝ ਠੀਕ ਹੈ। ਤੁਸੀਂ ਸਾਨੂੰ ਇੱਕ ਵਾਰੀ ਦੱਸੋ ਤਾਂ ਸਹੀ, ਜਿਹੜੀ ਪ੍ਰੋਬਲਮ ਆਈ ਹੈ, ਕੋਈ ਚੱਕਰ ਨਹੀਂ ਹੈ, ਉਹ ਆਪਾਂ
ਸੁਣੋ।
ਮੰਦਿਰ ਸਭ ਦਾ ਸਾਂਝਾ ਨਾ, ਗੂਗਲ ਕੈਮਰੇ 'ਚ ਅਸੀਂ ਸਾਰੇ ਬਿਲੋਂਗ ਕਰਦੇ ਹਾਂ ਔਰ ਅਸੀਂ ਜਿੰਨਾ ਸਤਿਕਾਰ ਕਰਦੇ ਹਾਂ, ਤੁਸੀਂ ਇਹ ਕਹਿੰਦੇ ਜਿੱਦਾਂ ਸੁਵਿਧਾ ਕੇਂਦਰ ਦਾ ਹੀ ਪਤਾ ਲੱਗੇ ਨਾ ਵੀ ਪਾਣੀ ਦਾ ਗਰਾਊਂਡ ਲੱਗਿਆ ਹੈ, ਤੁਸੀਂ ਪੁੱਛੋ ਖਹਿਰਾ ਸਾਹਿਬ ਨੂੰ, ਐਸਡੀਓ ਸਾਹਿਬ
ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਕੱਲ ਮੈਡਮ ਤੁਸੀਂ ਆਉਂਦੇ ਹੋ ਨਾ ਸ਼ਾਮੀ, ਤੁਸੀਂ ਗੱਲ 1.5 ਫੁੱਟ ਗੋਬਰ ਮੰਦਰ ਦੇ ਮੂਹਰੇ
ਨੂੰ, ਨਾਲ ਹੀ ਇਮੀਡੀਏਟਲੀ। ਬਰਸਾਤ ਜ਼ਿਆਦਾ ਹੋਣ ਕਰਕੇ ਹੋ ਗਿਆ ਨਾ।
ਹਾਂਜੀ ਮੈਮ,
ਸੰਗਤ ਚੱਕ ਚੱਕ ਕੇ ਤਾਂ ਪਹੁੰਚੇ ਅੰਦਰ ਵੜਦੀ ਨਾ, ਤੁਹਾਡਾ
ਹੈਲੋ, ਨਮਸਕਾਰ
ਤੁਸੀਂ ਨੰਬਰ
ਬਿਲਕੁਲ
ਅੱਜ ਮੈਮ ਨੇ
ਨਮਸਕਾਰ।
ਰੱਖੋ
ਰਾਤ ਨੂੰ ਜੇਸੀਬੀ ਆਈ ਹੈ ਰਾਤ।
ਕਿਉਂਕਿ ਇੱਕ ਪਾਸੇ ਤਾਂ ਹੁੰਦਾ ਹੈ ਕਿ ਪੈਰ ਧੋ ਕੇ ਮੰਦਰ ਵੜਨਾ ਤੇ ਇੱਕ ਲਬੇੜ ਕੇ ਵੜਨਾ, ਦੋਨੇ ਚੀਜ਼ਾਂ ਬੜੇ
ਪੰਡਤ ਜੀ, ਨੰਬਰ ਨੂੰ ਹੀ ਕਹਿ ਰਹੀ ਹਾਂ,
मैं आपको अभी
ਫਰਕ ਆ।
ਤੁਸੀਂ ਨੰਬਰ ਰੱਖੋ।
फोन करता हूँ थोड़ी देर में ना, 2 मिनट में करता हूँ।
ਅਗਰ ਤੁਹਾਨੂੰ ਬਾਈ ਚਾਂਸ ਕਾਲ ਆਉਂਦੀ ਹੈ, ਤੁਸੀਂ ਡਾਇਰੈਕਟਲੀ ਕਾਲ ਨਹੀਂ ਆਈ, ਅਸੀਂ ਤੁਹਾਡੇ ਤੋਂ ਜੁੜ ਗਏ ਹਾਂ। ਅਸੀਂ ਇਸੇ ਏਰੀਆ ਦੇ ਬੱਚੇ, ਇਸੇ ਏਰੀਆ ਦੇ
ਮੈਂ ਤੁਹਾਨੂੰ
ਮੇਅਰ
ਸੇਵਾਦਾਰ ਹਾਂ।
ਜਾਣਦਾ ਜੀ,
ਸਾਹਿਬ, ਅਸੀਂ ਤੁਹਾਡੇ ਨਾਲ ਹੈ ਜੀ।
ਦੂਸਰੀ
ਇਹ ਤਾਂ
ਮੈਂ ਹਮੇਸ਼ਾ
ਬੇਨਤੀ ਇਹ ਹੈ,
ਬਾਗੀਆਂ, ਅਸੀਂ ਤਾਂ ਤੁਹਾਡੇ ਨਾਲ ਜੁੜ ਕੇ ਕੰਮ ਕਰਕੇ ਆਪਾਂ ਤਾਂ ਏਰੀਏ ਲਈ ਕੰਮ ਕਰਨਾ।
ਸਰਕਾਰ ਪ੍ਰਸ਼ਾਸਨ ਦੇ ਨਾਲ ਰਿਹਾ ਕਿ ਕੰਮ ਹੋਣਾ ਚਾਹੀਦਾ, ਪਰ ਜਦੋਂ ਕੰਮ ਨਾ ਹੋਵੇ ਫਿਰ ਬੰਦੇ ਨੂੰ ਕੁਛ ਨਾ ਕੁਛ ਕਰਨਾ ਹੀ ਪੈਂਦਾ।
ਨਹੀਂ, ਦੇਖੋ, ਜਿੱਦਾਂ ਹੀ ਤੁਹਾਡੇ ਇਹਨਾਂ ਦਾ ਫੋਨ ਆਇਆ, ਮੇਰੇ ਨਾਲ ਗੱਲ ਹੋਈ, ਪੁੱਛੋ, ਰਾਤ ਦੀ ਰਾਤ ਨਾਲ ਹੀ ਜੇਸੀਬੀ ਆ ਕੇ ਕਲੀਅਰ ਕਰਾ ਕੇ ਗਈ ਹੈ।
ਤੁਸੀਂ ਮੰਨੋਗੇ, ਮੈਂ ਤੁਹਾਨੂੰ ਦੱਸਾਂ, ਹੁਣ ਐਡੀਓ ਸਾਹਿਬ ਨੇ ਨਾ, ਮੱਕੜ ਸਾਹਿਬ ਤੁਹਾਡਾ ਨਾਂ ਹੈ ਨਾ ਜੀ, ਆ ਸਾਡੇ ਨਾਲ ਬਾਹਰ ਇੱਕ ਧੱਕਾ ਸਰਕਾਰੀ ਧੱਕਾ, ਇਹਨਾਂ ਨੂੰ ਮੈਂ ਕੰਪਲੇਂਟ ਪਾਈ, 1.5 ਮਹੀਨਾ ਹੋ ਗਿਆ, ਪੱਲੋਂ ਲਿਆ ਕੇ ਪਾਇਆ ਸੀ, ਪੱਲੋਂ
ਠੀਕ ਹੈ।
ਉਸ ਵਾਲੀ ਦੁਕਾਨ ਦੇ ਬਾਹਰ ਉਹੀ ਕਹਿ ਰਹੇ ਹੋ?
ਲਵਾਇਆ। ਨਹੀਂ ਜੀ ਨਹੀਂ, ਆਹ ਬਾਹਰ ਇੱਥੇ ਤੁਹਾਡੇ ਮੰਦਰ ਦੇ ਬਾਹਰ, ਮੈਂ ਅੱਜ ਵੀ ਤੁਹਾਨੂੰ WhatsApp check ਕਰੂੰਗਾ।
ਇਹ ਫਿਰ ਦੂਸਰੇ ਵਾਲਾ ਦੂਸਰੇ ਦੁਕਾਨ ਵਾਲਾ ਠੀਕ ਕਰਿਆ ਹੈ।
1.5 ਮਹੀਨੇ ਬਾਅਦ ਪੱਲੋਂ ਨਵਾਂ ਲਿਆ ਕੇ ਲਾਤਾ।
ਚਲੋ ਕਹਿ ਲਈ ਗੋਪੀ ਭਾਈ, ਇੱਕ ਤੁਸੀਂ ਟੱਚ ਦੇ ਵਿੱਚ ਦੇਖੋ, ਸਾਡੇ ਵੱਲੋਂ ਪੂਰੀ ਅਸੀਂ ਕੋਸ਼ਿਸ਼ ਰਹਿੰਦੀ ਆਪਾਂ
ਇਹ ਹਾਲਾਤ ਨੇ, ਗਰਾਊਂਡ ਤੇ ਕੁਝ ਹੋਰ ਹੈ, ਜ਼ਮੀਨ ਤੇ ਕੁਝ ਹੋਰ ਹੈਗਾ। ਮੈਂ ਕਹਿੰਦਾ ਜਿਹੜਾ
ਵੈਸੇ ਇਹਨਾਂ ਦਾ ਨੰਬਰ ਮੇਰੇ ਕੋਲ ਕਾਫੀ ਦੇਰ ਤੋਂ ਸੀਗਾ, ਫੋਨ ਨਹੀਂ ਕੀਤਾ, ਕੋਈ ਗੱਲ ਨਹੀਂ।
ਅੱਜ ਤੋਂ ਬਾਅਦ ਦਿੱਕਤ ਨਹੀਂ ਦਵਾਂਗੇ। ਠੀਕ ਹੈ ਜੀ।
ਮੇਅਰ ਇੱਥੇ ਪਹੁੰਚੇ ਨੇ।
ਥੋੜਾ।